ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖਾ ਸਿੰਘ ਵਾਲਾ ਹਿਠਾੜ, ਬਿਲਕੁਲ ਬਾਰਡਰ ਦੇ ਨੇੜੇ ਜਿਹੜੀ LS ਵਾਲਾ ਚੌਕੀ ਹੈਗੀ ਏ, ਉਹਦੇ ਨਜ਼ਦੀਕ ਪਹੁੰਚੇ ਹਾਂ ਤੇ ਬਿਲਕੁਲ ਬਾਰਡਰ ਤੋਂ ਥੋੜ੍ਹੀ ਦੂਰੀ ਤੇ ਹੈ। ਤੇ ਜਿਹੜਾ ਨਹਿਰ ਦੇ ਪਾਰਲਾ ਹਿੱਸਾ ਹੈ, ਉਹ ਸਾਰਾ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਡੁੱਬ ਚੁੱਕਾ ਹੈ। ਤੁਹਾਨੂੰ ਤਸਵੀਰਾਂ live ਦਿਖਾ ਰਹੇ ਹਾਂ। ਆਹ ਜਿਹੜਾ ਝੋਨਾ ਹੈਗਾ, ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈਗਾ। ਤੇ ਇਹ ਗੱਲਬਾਤ ਕਰਾਂਗੇ ਆ, ਜਿੰਨੇ ਵੀ ਕਿਸਾਨ ਖੜ੍ਹੇ ਆ, ਇਹਨਾਂ ਨੂੰ ਪੁੱਛਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਤੇ ਕਿੰਨੀ ਜ਼ਮੀਨ ਹੈਗੀ ਹੈ ਜਿਹੜੀ ਪਾਣੀ ਦੇ ਨਾਲ ਇੱਥੇ ਡੁੱਬ ਚੁੱਕੀ ਹੈਗੀ ਹੈ। ਸਰਪੰਚ ਸਾਹਿਬ, ਪਿੰਡ ਦਾ ਕਿੰਨਾ ਏਰੀਆ ਹੈ ਜਿਹੜਾ ਹੜ੍ਹ ਦੀ ਮਾਰ ਦੇ ਹੇਠ ਹੈ ਤੇ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ?
ਸਾਡਾ ਜੀ ਰੋਜ਼ ਦਾ ਪਾਣੀ ਇੱਥੇ ਵਧੀ ਜਾਂਦਾ ਹੈ। ਕੋਈ ਇੱਥੇ ਮੰਨ ਲਾ ਕੋਈ ਨਹੀਂ ਆਇਆ ਅਧਿਕਾਰੀ, ਕੋਈ ਕੁਛ ਨਹੀਂ, ਸਹੂਲਤ ਕਿਸੇ ਨੂੰ ਮਿਲੀ। ਸਾਰਾ ਜਿਨ੍ਹਾਂ ਦਾ ਮਾਲ ਡੰਗਰ ਹੈ, ਉਹਨਾਂ ਦੇ ਪੱਠੇ ਜਿਨ੍ਹਾਂ ਦੇ ਹੈਗੇ ਨੇ, ਕੋਈ ਡੁੱਬ ਗਏ ਨੇ ਨਹਿਰੋਂ ਪਾਰ ਸਾਰੇ। ਤੇ ਆਹ ਕਣਕ ਦਾ ਮੰਨ ਲਾ ਜਿਹੜਾ ਝੋਨਾ ਹੈ, ਇਹਦੇ ਪਾਣੀ ਦਿਨੋਂ ਦਿਨ ਵਧਦਾ ਜਾਂਦਾ ਹੈ। ਜੋ ਦਿਨ ਆਉਂਦਾ ਅੱਧਾ ਫੁੱਟ, ਪੌਣਾ ਫੁੱਟ ਪਾਣੀ ਡੇਲੀ ਵਧਦਾ ਜਾਂਦਾ ਹੈ। ਤਾਂ ਝੋਨਾ ਦਾ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਇਹ ਕਿੰਨਾ ਏਰੀਆ ਹੈਗਾ ਲਗਭਗ?
ਇਹ ਹੋਵੇਗਾ 2000, 2500। ਕਿਤੇ ਹੁਣ ਤੁਹਾਡੇ ਸਾਹਮਣੇ ਹੀ ਦੇਖ ਲਓ ਜੀ, ਝੋਨਾ ਸਾਰਾ ਡੁੱਬਾ ਜਾਂਦਾ ਹੈ, ਕੋਈ ਇਹ ਸਹੂਲਤ ਨਹੀਂ ਮਿਲੀ, ਕੋਈ ਇੱਥੇ ਆਇਆ ਨਹੀਂ, ਕੋਈ ਕੁਛ ਨਹੀਂ ਮਿਲਾ ਕਿਸੇ ਨੂੰ।
ਤੇ ਇਹ ਕੋਈ ਇੱਥੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ?
ਕੋਈ ਅਧਿਕਾਰੀ ਨਹੀਂ ਆਇਆ, ਜਿਹਨੂੰ ਫੋਨ ਕਰੀ ਤਾਂ ਫੋਨ ਨਹੀਂ ਚੱਜ ਨਾਲ ਚੱਕਦੇ, ਕੋਈ ਕਿਵੇਂ, ਕੋਈ ਕਿਵੇਂ।
ਤੇ ਕੋਈ ਹੋਰ ਜਿਵੇਂ ਪਸ਼ੂਆਂ ਵਾਸਤੇ ਕਿੰਨੀ ਕੁ ਦਿੱਕਤ ਹੈਗੀ?
ਕੁਛ ਨਹੀਂ ਮਿਲਾ ਜੀ ਇੱਧਰ। ਲੱਖਾ ਸਿੰਘ ਨੂੰ ਮਿਲ ਗਿਆ, ਜਸਕਰਨ ਬਸਤੀ ਕੋਈ ਚੀਜ਼ ਨਹੀਂ ਮਿਲੀ। ਹਾਂਜੀ।
ਤੇ ਕੀ ਕਹਿਣਾ ਕੀ ਚਾਹੁੰਦੇ ਹੋ ਕਿ ਇਹ ਜਿਹੜੇ ਹਾਲਾਤ ਹੈਗੇ, ਪਾਣੀ ਹੋਰ ਵੱਧ ਸਕਦਾ ਇੱਥੇ?
ਇਹ ਪਾਣੀ ਵਧਦਾ ਜਾਂਦਾ ਜੀ, ਰੋਜ਼ ਦਿਨੋਂ ਦਿਨ ਵਧਦਾ ਜਾਂਦਾ ਹੈ। ਪਿੱਛੋਂ ਬੜਾ ਪਾਣੀ ਹੋਰ ਲਗਾਉਂਦਾ ਹੈ, ਡੇਲੀ ਫੁੱਟ, 1.75 ਫੁੱਟ ਵਧ ਜਾਂਦਾ ਜੀ।
ਹੁਣ ਮੰਗ ਕੀ ਹੈਗੀ, ਇੱਥੇ ਕਿਸ ਚੀਜ਼ ਦੀ ਜ਼ਰੂਰਤ ਹੈ, ਜਿਹੜੀ ਲੋੜ ਹੈਗੀ ਹੈ?
ਇਹ ਮੰਨ ਲੈ ਹੁਣ ਤੇ ਝੋਨੇ ਤੇ ਡੁੱਬੇ ਪਏ ਨੇ, ਉਹ ਤਾਂ ਬਾਅਦ ਚ ਵੇਖੀ ਜਾਏਗੀ। ਹੁਣ ਮੰਨ ਲੈ ਕੋਈ ਚਾਰਾ ਚੂਰਾ ਡੰਗਰਾਂ ਦਾ ਤੇ ਕੋਈ ਫੀਡ ਫੂਡ ਮਿਲ ਜਾਵੇ, ਜਿਨ੍ਹਾਂ ਦੇ ਮੰਨ ਲੈ ਇੱਧਰ ਡੁੱਬਾ ਪਿਆ ਫਸਲ।
25-30 ਕਿੱਲੇ ਡੁੱਬਾ ਪਿਆ, ਤਾਰੋਂ ਪਾਰ ਵੀ, ਇੱਥੇ ਨਹਿਰ ਦੇ ਨਾਲ ਵੀ ਕੋਈ ਗੱਲ ਨਹੀਂ ਸੁਣਦਾ ਕੋਈ।
ਕੋਈ ਵੀ ਨਹੀਂ ਆਇਆ ਇੱਥੇ ਅਜੇ ਤੱਕ?
ਕੋਈ ਵੀ ਨਹੀਂ ਸੀ ਆਇਆ ਆਗੂ। ਤਾਰਾਂ ਕੋਲ ਦਈਆ ਗਿਆ ਰਿਹਾ, ਉਹ ਜਿਹੜੇ ਆਗੂ ਪਾਰੋਂ ਲੈ ਗਏ ਨੇ, ਸਾਡਾ ਤਾਂ ਹੁੰਦਾ ਹੀ ਕੋਈ ਮਾੜਿਆ ਬੰਦੇ ਦਾ। ਹਾਂ, ਇੱਥੇ ਕੋਈ ਨਹੀਂ ਆਇਆ।
ਪਹਿਲੀ ਵਾਰ ਤੁਸੀਂ ਆਏ।
ਪਹਿਲੀ ਵਾਰ ਤੁਸੀਂ ਆਏ ਜੇ।
ਅਜੇ ਤੱਕ ਪੱਤਰਕਾਰ ਕੋਈ ਆਇਆ।
ਚਾਰੇ ਦੀ ਬਾਕੀ ਲੋੜ ਹੈ, ਜਿਹੜਾ ਸਾਡਾ ਝੋਨਾ ਡੁੱਬਿਆ ਹੈ, 40,000 ਤੋਂ 50 ਮਿਲੇ, ਕਿੱਲੇ ਦਾ, ਏਕੜ ਦਾ ਮਿਲ ਜਾਵੇ, ਤਾਂ ਹੀ ਪੂਰਾ ਸਾਡਾ, ਫਿਰ ਵੀ ਨਹੀਂ।
ਜਦੋਂ ਪਿੱਛੇ ਜਿਹੜਾ 2023 ਚ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ?
ਨਾ, ਕੋਈ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ ਜੀ।
ਥੋੜਾ ਥੋੜਾ ਮਿਲਿਆ, 4-4 ਹਜ਼ਾਰ, ਬਾਕੀ ਪਟਵਾਰੀ
2 ਕਿੱਲੇ ਜਗ੍ਹਾ ਸੀ ਮੇਰਾ, ਮੈਨੂੰ 4500 ਰੁਪਈਆ ਮਿਲਿਆ।
ਮੇਰਾ 2 ਕਿੱਲੇ 68 ਮਿਲਿਆ।
ਸਾਰਾ ਏਰੀਆ ਡੁੱਬ ਚੁੱਕਾ ਹੈ, 2500 ਕਿੱਲਾ ਡੁੱਬ ਚੁੱਕਿਆ ਹੈ, ਪੱਠੇ ਖਤਮ ਹੋ ਗਏ ਨੇ ਤੇ ਤੂੜੀਆਂ ਵੀ ਲੋਕਾਂ ਦੀ ਡੁੱਬ ਗਈਆਂ ਨੇ ਤੇ ਕੁਛ ਨਹੀਂ ਮਿਲਿਆ ਅਜੇ ਤੱਕ, ਕੋਈ ਅਧਿਕਾਰੀ ਨਹੀਂ ਆਇਆ। ਤੇ ਪਿਛਲੀ ਵਾਰੀ ਸਨ 23 ਵਿੱਚ ਸਿਰਫ 6800 ਰੁਪਈਆ ਮਿਲਿਆ ਤੇ ਬਾਕੀ ਸਾਰੇ ਮੁਲਾਜ਼ਮ ਖਾ ਗਏ ਨੇ।
ਕਰ ਸਕਦੇ?
ਕਰਨਗੇ, ਕੋਈ ਕਿਸੇ ਨੂੰ ਕੁਛ ਨਹੀਂ ਮਿਲਣਾ।
ਉਹ ਹੁਣ ਪਾਣੀ ਦਾ ਕਿਵੇਂ ਵਧਣ ਦਾ ਕੋਈ ਚਾਂਸ ਹੈ?
ਪਾਣੀ ਵਧਿਆ ਜਾਂਦਾ ਹੈ ਫੁੱਟ ਫੁੱਟ ਰੋਜ਼ ਦਾ।
ਜਿਨ੍ਹਾਂ ਦੀ ਨਹੀਂ ਪੱਠੇ ਡੁੱਬੇ, ਉਹਨਾਂ ਨੂੰ ਮਿਲਿਆ, ਜਿਨ੍ਹਾਂ ਦੇ ਡੁੱਬ ਗਏ ਨੇ, ਉਹਨਾਂ ਨੂੰ ਨਹੀਂ ਮਿਲਿਆ। ਲੋੜ ਹੈ ਚਾਰੇ ਦੀ ਵੀ।
ਹਾਲਾਤ ਬਹੁਤ ਖਰਾਬ ਨੇ। ਪਹਿਲਾਂ 2023 ਚ ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਸੀ, ਹੁਣ ਫਿਰ 2025 ਚ ਵੇਖ ਲਓ, ਸਾਰਾ ਏਰੀਆ ਖਰਾਬ ਹੋ ਗਿਆ।
ਤੇ ਇਹ ਕਿੰਨਾ ਹੈਗਾ ਏਰੀਆ ਜਿਹੜਾ ਲਗਭਗ?
2000-2500 ਏਰੀਆ ਹੈਗਾ ਹੈ।
ਇਹ ਸਾਰਾ ਝੋਨਾ ਡੁੱਬ ਚੁੱਕਾ ਹੈ?
ਹਾਂ, ਝੋਨਾ ਡੁੱਬ ਚੁੱਕਾ, 2-2.5 ਕਨਾਲ ਲੋਕਾਂ ਦੇ ਪੱਠੇ ਹੈਗੇ ਆ, ਉਹ ਸਾਰੇ ਖਤਮ ਹੋ ਚੁੱਕੇ ਆ। ਤੇ ਤੂੜੀ ਸਾਡੀ ਅੱਠ ਟਰਾਲੀਆਂ ਸਾਰੀ ਖਤਮ ਹੋ ਗਈ ਆ।
ਸਬਜ਼ੀ ਵੀ ਗਈ।
ਸਬਜ਼ੀ 2 ਕਨਾਲ ਅਰਬੀ ਗਈ, ਉਹ ਵੀ ਜੋ ਫੀਡ ਆਂਦਾ ਪਿੱਛੇ ਸਾਰਾ ਵੰਡ ਲੈਂਦੇ ਆ। ਜਿੰਨਾ ਨਹਿਰ ਤੋਂ ਅੱਗੇ ਏਰੀਆ, ਸਾਨੂੰ ਅਜੇ ਤੱਕ ਫੀਡ ਦਾ ਗੱਟਾ ਨਹੀਂ ਮਿਲਿਆ। ਸਰਕਾਰ ਤਾਂ ਦਿੱਤੀ ਜਾਂਦੀ, ਪਰ ਅੱਗੇ ਸਾਡੇ ਤੱਕ ਨਹੀਂ ਪਹੁੰਚ ਰਿਹਾ।